ਆਨੰਦਗੜ੍ਹ ਵਿਖੇ ਬੜਾ ਵਧੀਆ ਉਪਰਾਲਾ ਕੀਤਾ ਗਿਆ ਸਾਡਾ ਐਨ ਆਰ ਆਈ ਪਰਿਵਾਰ ਆ, ਚੌਹਾਨ ਪਰਿਵਾਰ ਵੱਲੋਂ।
ਹਾਂ, ਉਹਨਾਂ ਦੇ ਬੇਟੇ ਇਕਬਾਲ ਸਿੰਘ ਜੀ, ਇਹ ਸਾਰਾ ਐਨ ਆਰ ਆਈ ਪਰਿਵਾਰ ਜੀ ਸਾਡੇ ਪਿੰਡੋਂ ਤੀਹ ਪੈਂਤੀ ਸਾਲਾਂ ਤੋਂ ਬਾਹਰ ਰਹਿ ਰਿਹਾ।
ਇੱਥੇ ਅਸੀਂ ਸੋਚਿਆ ਸੀ ਆਉਣ ਦਾ, ਪਰ ਇਸ ਇਹੀ ਸੋਚਿਆ ਸੀ ਵੀ ਸੇਵਾ ਵੀ ਕਰ ਲਈਏ।
ਸੋ ਅੱਜ ਇੱਥੇ ਬੜੇ ਮਰੀਜ਼ ਆ ਰਹੇ ਨੇ, ਘੱਟੋ ਘੱਟ ਹਜ਼ਾਰ ਬਾਰਾਂ ਸੌ ਮਰੀਜ਼ ਇੱਥੇ ਜਿਹੜਾ ਚੈੱਕਅਪ ਕਰਾ ਕੇ ਜਾਊਗਾ।
ਔਰ ਸਾਡਾ ਜਿਹੜਾ ਕੰਮ ਹੁੰਦਾ ਹੈ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕੈਂਸਰ ਪ੍ਰਤੀ ਅਵੇਅਰ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ।
ਕਿਉਂਕਿ ਬੜੀ ਅਵੇਅਰਨੈਸ ਆ ਗਈ ਸਾਡੇ ਇਸ ਇਲਾਕੇ ਦੇ ਵਿੱਚ। ਤੁਹਾਨੂੰ ਵੀ ਪਤਾ ਹੈਗਾ ਕੈਂਸਰ ਦਾ, ਹੈਪੇਟਾਈਟਸ ਸੀ ਦੇ ਜਾਂ ਸਕਿਨ ਦੇ, ਹਾਰਟ ਦੇ ਬੜੇ ਮਰੀਜ਼ ਨੇ।
ਵੀ ਸਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਜਾਵੇ ਤੇ ਇਹਨਾਂ ਨੇ ਸਾਡੇ ਨਾਲ ਸੰਪਰਕ ਕਰਿਆ, ਸਾਡੇ ਦੂਜੇ ਪਰਿਵਾਰਾਂ ਨਾਲ। ਅਸੀਂ ਆਖਿਆ ਜੀ, ਤੁਹਾਡਾ ਸਾਰਾ ਇੰਤਜ਼ਾਮ ਅਸੀਂ ਕਰਕੇ ਦੇਵਾਂਗੇ।
ਜਿਹੜੀ ਧਰਤੀ ਦੇ ਨਾਲ ਜੁੜੇ ਹੋਏ ਆ। ਇਸੇ ਤਰ੍ਹਾਂ ਮੈਂ ਅੱਜ ਦੇ ਇਸ ਪ੍ਰੋਗਰਾਮ ਦੇ ਜ਼ਰੀਏ ਸਾਰੇ ਐਨ ਆਰ ਆਈ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਣੇ ਆਪਣੇ ਪਿੰਡ ਦੇ ਵਿੱਚ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ।
ਉਹਨਾਂ ਦੇ ਸਪੋਰਟ ਦੇ ਨਾਲ ਜਿਹੜੀ ਹੈ ਵਰਲਡ ਕੈਂਸਰ ਕੇਅਰ ਤੇ S B I card ਜਿਹੜਾ ਸਾਰੇ ਪਾਸੇ ਮੂਵ ਕਰ ਰਹੀ ਹੈ।
ਉਹਨਾਂ ਦੀ ਮਿਹਨਤ ਨਾਲ ਮੈਨੂੰ ਮੌਕਾ ਮਿਲਿਆ ਬਾਹਰ ਜਾਣ ਦਾ ਤੇ ਉੱਥੇ ਮੈਨੂੰ ਇਸ ਚੀਜ਼ ਦੀ ਅਵੇਅਰਨੈਸ ਹੋਈ ਕਿ ਮਾਨਸਾ ਤੇ ਸਾਰੇ ਡਿਸਟ੍ਰਿਕਟ ਦੇ ਵਿੱਚ ਬਹੁਤ ਜ਼ਿਆਦਾ ਕੈਂਸਰ ਹੈ।
ਪੁਰਖਿਆਂ ਦੀ ਯਾਦ ਦੇ ਵਿੱਚ ਜੋ ਇਹ ਸੇਵਾ ਕੀਤੀ ਜਾ ਰਹੀ ਆ, ਮੇਰੇ ਕੋਲੇ ਜਿੰਨੇ ਵੀ ਸ਼ਬਦ ਆ ਗਏ ਕਿ ਕਿਵੇਂ ਇਹਨਾਂ ਦਾ ਧੰਨਵਾਦ ਕਰਾਂ, ਸ਼ਬਦ ਵੀ ਘੱਟ ਪੈ ਜਾਂਦੇ।
ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਨਾਲ ਪੰਚਾਇਤ ਦਾ ਸਹਿਯੋਗ ਹੈ। ਅਸੀਂ ਵਰਲਡ ਕੈਂਸਰ ਕੇਅਰ ਦਾ ਅੱਜ ਕੈਂਪ ਲਵਾ ਰਹੇ ਹਾਂ ਤਾਂ ਕਿ ਵੀ ਪਿੰਡ ਦੇ ਵਿੱਚੋਂ ਅਸੀਂ ਆਨੰਦਗੜ੍ਹ ਪਿੰਡ ਨੂੰ ਕੈਂਸਰ ਮੁਕਤ ਕਰਿਆ ਕਰ ਸਕੀਏ।
ਦੀ ਪਹਿਲਾਂ ਜਾਂਚ ਹੋ ਜੇ ਤਾਂ ਕੀਮਤੀ ਜ਼ਿੰਦਗੀਆਂ ਬਚ ਸਕਦੀਆਂ। ਸੋ ਇਸ ਪਰਿਵਾਰ ਨੇ ਜਿੰਨੇ ਵੀ ਆਏ ਨੇ, ਸਾਰਿਆਂ ਨੇ ਉਪਰਾਲਾ ਕੀਤਾਗਾ ਤੇ ਅੱਜ ਆਨੰਦਗੜ੍ਹ ਵਿਖੇ ਬੜਾ ਵਧੀਆ ਉਪਰਾਲਾ ਕੀਤਾ ਗਿਆ। ਸਾਡਾ ਐਨ ਆਰ ਆਈ ਪਰਿਵਾਰ ਆ, ਚੌਹਾਨ ਪਰਿਵਾਰ ਵੱਲੋਂ ਆਪਣੇ ਪੁਰਖਿਆਂ ਦੀ ਯਾਦ ਦੇ ਵਿੱਚ ਜੋ ਇਹ ਸੇਵਾ ਕੀਤੀ ਜਾ ਰਹੀ ਆ, ਮੇਰੇ ਕੋਲੇ ਜਿੰਨੇ ਵੀ ਸ਼ਬਦ ਆ ਗਏ ਕਿ ਕਿਵੇਂ ਇਹਨਾਂ ਦਾ ਧੰਨਵਾਦ ਕਰਾਂ, ਸ਼ਬਦ ਵੀ ਘੱਟ ਪੈ ਜਾਂਦੇ ਆ, ਕਿਉਂਕਿ ਬੜੀ ਅਵੇਅਰਨੈਸ ਆ ਗਈ ਸਾਡੇ ਇਸ ਇਲਾਕੇ ਦੇ ਵਿੱਚ। ਤੁਹਾਨੂੰ ਵੀ ਪਤਾ ਗਾ, ਕੈਂਸਰ ਦਾ, ਹੈਪੇਟਾਈਟਸ ਸੀ ਦੇ ਜਾਂ ਸਕਿਨ ਦੇ, ਹਾਰਟ ਦੇ ਬੜੇ ਮਰੀਜ਼ ਨੇ, ਪਰ ਜੇ ਉਹਨਾਂ ਦੀ ਪਹਿਲਾਂ ਜਾਂਚ ਹੋ ਜੇ ਤਾਂ ਕੀਮਤੀ ਜ਼ਿੰਦਗੀਆਂ ਬਚ ਸਕਦੀਆਂ। ਸੋ ਇਸ ਪਰਿਵਾਰ ਨੇ ਜਿੰਨੇ ਵੀ ਆਏ ਨੇ, ਸਾਰਿਆਂ ਨੇ ਉਪਰਾਲਾ ਕੀਤਾਗਾ ਤੇ ਸਭ ਤੋਂ ਵੱਡੀ ਗੱਲ ਆ ਕਿ ਆਪਦੇ ਜਿਹੜੀ ਧਰਤੀ ਦੇ ਨਾਲ ਜੁੜੇ ਹੋਏ ਆ। ਇਸੇ ਤਰ੍ਹਾਂ ਮੈਂ ਅੱਜ ਦੇ ਇਸ ਪ੍ਰੋਗਰਾਮ ਦੇ ਜ਼ਰੀਏ ਸਾਰੀ ਐਨ ਆਰ ਆਈ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਣੇ ਆਪਣੇ ਪਿੰਡ ਦੇ ਵਿੱਚ ਅਜਿਹੇ ਉਪਰਾਲੇ ਕਰਨੇ ਚਾਹੀਦੇ ਆ। ਨਾਲੇ ਤਾਂ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਬੱਚੇ ਆ ਜਿਹੜੇ ਉਹ ਫੋਰਨ ਬੋਰਨ ਆ, ਨਾਲ ਆ ਕੇ ਆਪਦੀ ਧਰਤੀ ਨਾਲ ਜੁੜਦੇ ਆ, ਪੰਜਾਬ ਨੂੰ ਵੇਖਦੇ ਆ, ਆਪਦੇ ਇਲਾਕੇ ਨੂੰ ਵੇਖਦੇ ਆ, ਪਿੰਡ ਨੂੰ ਦੇਖਦੇ ਆ, ਜੁੜਦੇ ਆ ਤੇ ਨਾਲ ਹੀ ਇਹ ਚੈਰਿਟੀ ਦਾ ਕੰਮ ਹੋ ਜਾਂਦਾ, ਡੋਨੇਸ਼ਨ ਹੁੰਦੀ ਆ, ਲੋਕਾਂ ਦਾ ਭਲਾ ਹੁੰਦਾ। ਸੋ ਅੱਜ ਇੱਥੇ ਬੜੇ ਮਰੀਜ਼ ਆ ਰਹੇ ਨੇ, ਘੱਟੋ ਘੱਟ ਹਜ਼ਾਰ ਬਾਰਾਂ ਸੌ ਮਰੀਜ਼ ਇੱਥੇ ਜਿਹੜਾ ਚੈੱਕਅਪ ਕਰਾ ਕੇ ਜਾਊਗਾ ਤੇ ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋਊਗਾ, ਕਿਉਂਕਿ ਜੇ ਟੈਸਟ ਹੁੰਦਾ ਫੇਰ ਹੀ ਬਿਮਾਰੀ ਦਾ ਪਤਾ ਲੱਗਦਾ। ਸੋ ਮੈਂ ਸਾਰੇ ਐਨ ਆਰ ਆਈ ਵੀਰ ਜਿੰਨੇ ਪਹੁੰਚੇ ਆਗੇ, ਸਮੁੱਚੇ ਸਵਰਗੀ ਗੰਡਾ ਸਿੰਘ ਦੇ ਪਰਿਵਾਰ ਚੋਂ ਚੌਹਾਨ ਪਰਿਵਾਰ ਨੂੰ ਜੀ ਆਇਆਂ ਨੂੰ ਵੀ ਆਖਦਾ ਤੇ ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ ਤੇ ਆਸ ਕਰਦਾ ਕਿ ਇਹਨਾਂ ਤੋਂ ਪ੍ਰੇਰਨਾ ਲੈ ਕੇ ਹੋਰ ਵੀ ਐਨ ਆਰ ਆਈ ਭਰਾ ਆਪਦੇ ਆਪਦੇ ਇਲਾਕੇ ਤੇ ਆਪਦੇ ਆਪਦੇ ਪਿੰਡ 'ਚ ਅਜਿਹੇ ਕੈਂਪ ਲਾਉਣਗੇ ਤਾਂ ਕਿ ਪੰਜਾਬ ਦੇ ਲੋਕਾਂ ਦਾ ਤੇ ਖਾਸ ਕਰਕੇ ਗਰੀਬਾਂ ਦਾ, ਜਿਹੜੇ ਦੂਰ ਜਾ ਕੇ ਟੈਸਟ ਨਹੀਂ ਕਰਾ ਸਕਦੇ ਜਾਂ ਮਹਿੰਗੇ ਟੈਸਟ ਨਹੀਂ ਕਰਾ ਸਕਦੇ, ਉਹਨਾਂ ਦਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ।
ਇਹ ਸਾਡੇ ਜੀ ਪਹਿਲਾਂ ਪੁਰਾਣੀ ਫੈਮਿਲੀ ਗੰਡਾ ਸਿੰਘ ਜੀ, ਗਾਹਾਂ ਉਹਨਾਂ ਦੇ ਬੇਟੇ ਇਕਬਾਲ ਸਿੰਘ ਜੀ। ਇਹ ਸਾਰਾ ਐਨ ਆਰ ਆਈ ਪਰਿਵਾਰ ਜੀ ਸਾਡੇ ਪਿੰਡੋਂ ਤੀਹ ਪੈਂਤੀ ਸਾਲਾਂ ਤੋਂ ਬਾਹਰ ਰਹਿ ਰਿਹਾ।
ਇਹਨਾਂ ਦੀ ਇੱਛਾ ਸੀ ਵੀ ਸਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਜਾਵੇ ਤੇ ਇਹਨਾਂ ਨੇ ਸਾਡੇ ਨਾਲ ਸੰਪਰਕ ਕਰਿਆ, ਸਾਡੇ ਦੂਜੇ ਪਰਿਵਾਰਾਂ ਨਾਲ। ਅਸੀਂ ਆਖਿਆ ਜੀ, ਤੁਹਾਡਾ ਸਾਰਾ ਇੰਤਜ਼ਾਮ ਅਸੀਂ ਕਰਕੇ ਦੇਵਾਂਗੇ ਵੀ ਤੁਸੀਂ ਇਹਦੇ ਕੈਂਪ ਵਾਸਤੇ ਜਿਹੜੀਆਂ ਸੁਵਿਧਾ ਉਹ ਲੈ ਆਇਓ। ਸਾਡੀ ਬੇਨਤੀ ਨੂੰ ਇਹਨਾਂ ਨੇ ਪ੍ਰਵਾਨ ਕਰਦੇ ਜੀ ਇੱਥੇ ਸਾਰਾ ਕੁਝ ਭੇਜਿਆ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਜੀ ਬਹੁਤ ਬਹੁਤ। ਇਹ ਤੋਂ ਬਾਅਦ ਅਸੀਂ ਸਾਰਾ ਕੁਝ ਇੱਥੇ ਅਰੇਂਜ ਕਰਾਇਆ ਜੀ ਤੇ ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਦੇ ਸ- ਉਹ ਕਰਨ ਸਦਕਾ ਸਾਡੇ ਪਿੰਡ ਦੇ ਵਿੱਚ ਜਿਹੜੀ ਨਾਮ ਬਿਮਾਰੀ ਹੈ ਕੈਂਸਰ ਦੀ, ਉਹਦਾ ਪਤਾ ਲੱਗੂ, ਲੋਕ ਜਾਗਰੂਕ ਹੋਣਗੇ ਜੀ। ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ ਤੇ ਇਲਾਕੇ ਦਾ ਬਹੁਤ ਫਾਇਦਾ ਹੋਊ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਆਸ ਵੀ ਕਰਦੇ ਹਾਂ ਇਹਨਾਂ ਤੋਂ ਇਹੋ ਜਿਹੇ ਉਪਰਾਲੇ ਇਹ ਆਪਦੇ ਤੌਰ ਤੇ ਸਾਡੇ ਨਾਲ ਉਹ ਕਰਕੇ ਕਰਦੇ ਰਹਿਣਗੇ ਜੀ।
ਡਾਕਟਰ ਧਰਮਿੰਦਰ ਢਿੱਲੋਂ। ਅ, ਦੇਖੋ, ਅੱਜ ਆਨੰਦਗੜ੍ਹ ਦੇ ਵਿੱਚ ਪਹੁੰਚੇ ਹੈ ਜੀ ਵਰਲਡ ਕੈਂਸਰ ਕੇਅਰ ਔਰ ਅ, ਮੈਂ ਧੰਨਵਾਦ ਕਰ ਦੇਣਾ ਚਾਹੁੰਦਾ ਜੀ ਸਰਦਾਰ ਇਕਬਾਲ ਸਿੰਘ ਜੀ ਚੌਹਾਨ ਹੋਣਾ ਦਾ, ਉਹਨਾਂ ਦੇ ਪਰਿਵਾਰ ਦਾ ਪੂਰੇ ਦਾ। ਉਹਨਾਂ ਦੇ ਸਪੋਰਟ ਦੇ ਨਾਲ ਜਿਹੜੀ ਹੈ ਵਰਲਡ ਕੈਂਸਰ ਕੇਅਰ ਤੇ ਐਸ ਬੀ I card ਜਿਹੜਾ ਸਾਰੇ ਪਾਸੇ ਮੂਵ ਕਰ ਰਹੀ ਹੈ। ਔਰ ਸਾਡਾ ਜਿਹੜਾ ਕੰਮ ਹੁੰਦਾ ਹੈ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕੈਂਸਰ ਪ੍ਰਤੀ ਅਵੇਅਰ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ, ਲੈਕਚਰ ਦੇਣੇ, ਉਹਨਾਂ ਨੂੰ ਦੱਸਣਾ ਵੀ ਕੈਂਸਰ ਕਿਵੇਂ ਬਣਦਾ ਹੈ, ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ, ਕੀ ਕਰਨਾ ਚਾਹੀਦਾ ਹੈ। ਇਹਦੇ ਨਾਲ ਨਾਲ ਸਾਡੇ ਕੋਲ ਕਾਫੀ ਤਰ੍ਹਾਂ ਦੀ ਟੈਸਟਿੰਗ ਹੁੰਦੀ ਹੈ। ਸਾਡੇ ਕੋਲ ਮੋਬਾਈਲ ਬੱਸਾਂ ਹੁੰਦੀਆਂ ਜਿਹ 'ਚ ਟੈਕਨੀਸ਼ੀਅਨ ਹੁੰਦੇ ਆ, ਉਹ ਟੈਸਟਿੰਗ ਕਰਦੇ ਆ। ਜਿਨ੍ਹਾਂ ਨੂੰ ਕੋਈ ਸਿੰਪਟਮ ਹੁੰਦੇ ਆ, ਨਾਲ ਦੀ ਨਾਲ ਅਸੀਂ ਟੈਸਟ ਕਰਦੇ ਆ ਔਰ ਕੋਸ਼ਿਸ਼ ਕਰਦੇ ਆ ਵੀ ਕੈਂਸਰ ਨੂੰ ਪਹਿਲੀ ਸਟੇਜ ਤੇ ਫੜਿਆ ਜਾਵੇ। ਜੇ ਮੈਂ ਟੈਸਟਿੰਗ ਦੀ ਗੱਲ ਕਰਾਂ ਤੇ ਉਹਦੇ 'ਚ ਮੈਮੋਗ੍ਰਾਫੀ ਅਸੀਂ ਕਰ ਰਹੇ ਹਾਂ। ਇਹਦੇ 'ਚ ਬੰਦਿਆਂ ਦੇ ਪ੍ਰੋਸਟੇਟ ਦੀ ਕੈਂਸਰ ਦੀ ਜਾਂਚ ਵਾਸਤੇ ਪੀਐਸਏ ਟੈਸਟ ਕੀਤਾ ਜਾ ਰਿਹਾ ਹੈ, ਬੰਦਿਆਂ ਦੇ ਬੰਦਿਆਂ ਦੇ ਮੂੰਹ ਤੇ ਗਲੇ ਦੀ ਜਾਂਚ ਕੀਤੀ ਜਾ ਰਹੀ ਹੈ, ਔਰਤਾਂ ਦੇ ਬੱਚੇਦਾਨੀ ਦੀ ਜਾਂਚ ਵਾਸਤੇ ਪੈਪ ਸਮੀਅਰ ਕਰ ਰਹੇ ਹਾਂ ਜੀ। ਇਸ ਤੋਂ ਇਲਾਵਾ ਅੱਖਾਂ ਦੀ ਜਾਂਚ ਕਰਕੇ ਐਨਕਾਂ ਦੇ ਰਹੇ ਹਾਂ ਜੀ। ਇਸ ਤੋਂ ਇਲਾਵਾ ਹੱਡੀਆਂ ਟੈਸਟ ਕਰ ਰਹੇ ਹਾਂ ਜੀ, ਬਲੱਡ ਟੈਸਟ ਕਰ ਰਹੇ ਹਾਂ, ਦਵਾਈਆਂ ਦੇ ਰਹੇ ਹਾਂ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ। ਸੋ ਕੁੱਲ ਮਿਲਾ ਕੇ ਇਹ ਜਿੰਨੀਆਂ ਵੀ ਸਹੂਲਤਾਂ ਹੈ, ਇਹ ਵਰਲਡ ਕੈਂਸਰ ਕੇਅਰ ਵੱਲੋਂ ਜਿਹੜੀਆਂ ਅੱਜ ਪਿੰਡ ਆਨੰਦਗੜ੍ਹ ਦੇ ਵਿੱਚ ਦਿੱਤੀਆਂ ਗਈਆਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਔਰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਕੈਂਸਰ ਤੋਂ ਬਚਿਆ ਜਾ ਸਕਦਾ ਜੇ ਪਹਿਲੀ ਸਟੇਜ ਤੇ ਪਤਾ ਲੱਗੇ, ਜੇ ਕੈਂਸਰ ਦਾ ਪਤਾ ਪਹਿਲੋਂ ਲੱਗੇ, ਬਲਕਿ ਕੈਂਸਰ ਹੋ ਹੀ ਨਹੀਂ ਸਕਦਾ ਅਗਰ ਅਸੀਂ ਉਹਨੂੰ ਪਹਿਲੋਂ ਫੜ ਲਵਾਂਗੇ ਤਾਂ ਫੜ ਸਕਦੇ ਹਾਂ, ਜੇ ਆਮ ਬੰਦੇ ਨੂੰ ਕੈਂਸਰ ਦੇ ਬਾਰੇ ਪਤਾ ਹੋਵੇ। ਸੋ ਇੱਕ ਮਕਸਦ ਨਾਲ ਜਿਹੜੀ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧਦੀ ਹੈ।
ਹਾਂਜੀ, ਇਹ ਸਾਡੇ ਬਹੁਤ ਹੀ ਸਾਡੇ ਆਪਣੇ ਹੀ ਪਰਿਵਾਰ ਨੇ, ਸਾਡੇ ਸਰਦਾਰ ਇਕਬਾਲ ਸਿੰਘ ਜੀ ਤੇ ਯੂ ਐਸ ਏ ਤੋਂ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਨਾਲ ਪੰਚਾਇਤ ਦਾ ਸਹਿਯੋਗ ਹੈ। ਅਸੀਂ ਵਰਲਡ ਕੈਂਸਰ ਕੇਅਰ ਦਾ ਅੱਜ ਕੈਂਪ ਲਵਾ ਰਹੇ ਹਾਂ ਤਾਂ ਕਿ ਵੀ ਪਿੰਡ ਦੇ ਵਿੱਚੋਂ ਅਸੀਂ ਆਨੰਦਗੜ੍ਹ ਪਿੰਡ ਨੂੰ ਕੈਂਸਰ ਮੁਕਤ ਕਰਿਆ ਕਰ ਸਕੀਏ। ਬਹੁਤ ਵੱਡਾ ਉਪਰਾਲਾ ਉਹਨਾਂ ਦਾ।
ਕਿੰਨੇ ਕੁ ਲੋਕ ਪਹੁੰਚੇ ਨੇ ਤੇ ਕੀ ਕੀ ਚੈੱਕਅਪ ਹੋਏ?
ਇੱਥੇ ਤਕਰੀਬਨ ਸਾਰੇ ਚੈੱਕਅਪ ਹੋ ਜਾਂਦੇ ਆ ਜੀ। ਮੰਨ ਲਾ ਵੀ ਹਜ਼ਾਰ ਬਾਰਾਂ ਸੌ ਮਰੀਜ਼ ਆ, ਸਾ- ਕੁਛ ਸਾਡੇ ਪਿੰਡ ਦੇ, ਕੁਛ ਆਸੇ-ਪਾਸੇ ਪਿੰਡਾਂ ਦੇ ਚੈੱਕਅਪ ਹੋਇਆ ਤੇ ਤਕਰੀਬਨ ਸਾਰੇ ਹੀ ਅੱਖਾਂ ਦਾ ਚੈੱਕਅਪ ਹੋ ਜਾਂਦਾ, ਹੱਡੀਆਂ ਦਾ ਚੈੱਕਅਪ ਹੋ ਜਾਂਦਾ, ਹੋਰ ਤਕਰੀਬਨ ਸਾਰੇ ਹੀ ਜੋ ਵੀ ਆਪਣੇ ਆਮ ਸਹੂਲਤਾਂ ਸਾਰਾ ਇਹਦੇ ਵਿੱਚ ਚੈੱਕਅਪ ਹੋ ਜਾਂਦਾ। ਔਰ ਇਹਦੇ
ਖੂਨਦਾਨ ਵੀ ਕੀਤਾ ਗਿਆ ਸੀ, ਖੂਨਦਾਨ ਕੈਂਪ ਵੀ ਲਗਾਇਆ ਸੀ?
ਇਹਦੇ ਨਾਲ ਨਾਲ ਹਾਂ, ਅਸੀਂ ਫਿਰ ਖੂਨ ਖੂਨਦਾਨ ਕੈਂਪ ਵੀ ਲਾਇਆ, ਜਿਹਦੇ ਵਿੱਚ ਸਾਡੇ ਪੱਚੀ ਤੀਹ ਤੋਂ ਪੱਚੀ ਤੋਂ ਤੀਹ ਸਾਡੇ ਬੰਦਿਆਂ ਨੇ ਖੂਨਦਾਨ ਦਿੱਤਾ। ਤੇ ਇਹ ਸਾਡੇ ਪਿਛਲੇ ਸਾਡੇ ਸਰਦਾਰ ਗੰਡਾ ਸਿੰਘ ਤਹਿਸੀਲਦਾਰ ਜੀ ਸੀ ਸਾਡੇ ਬਾਬਾ ਜੀ, ਤੇ ਉਹਨਾਂ ਦਾ ਪਰਿਵਾਰ ਕਾਫੀ ਸਮੇਂ ਤੋਂ ਯੂ ਐਸ ਏ ਰਹਿ ਰਿਹਾ, ਉਹਨਾਂ ਦਾ ਜੁੜੇ ਹੋਏ ਨੇ ਸਾਰੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਸਾਹਿਬ ਦੀ ਟੀਮ ਨਾਲ, ਤੇ ਉਹਨਾਂ ਦਾ ਬਹੁਤ ਵੱਡਾ ਉਪਰਾਲਾ, ਐਡੀ ਦੂਰ ਬਹਿ ਕੇ ਪਿੰਡ ਬਾਰੇ ਸੋਚ ਰਿਹਾ। ਪੰਚਾਇਤ ਉਹਨਾਂ ਦੇ ਨਾਲ ਆ, ਅਸੀਂ ਸਾਰੇ ਪਰਿਵਾਰ, ਸਾਰਾ ਸਾਡੇ ਜੈਲਦਾਰ ਪਰਿਵਾਰ, ਅਸੀਂ ਸਾਰੇ ਉਹਨਾਂ ਦੇ ਨਾਲ ਆ ਜੀ। ਸਾਰੇ ਕਰ ਰਹੇ ਹਾਂ, ਪਿੰਡ ਨੂੰ ਕੁਛ ਨਾ ਕੁਛ ਚੰਗਾ ਕਰਨ ਵਾਸਤੇ ਸੋਚ ਰਹੇ ਹਾਂ।
ਲੱਗਦਾ ਵੀ ਹਰ ਇੱਕ ਪਿੰਡ ਨੂੰ ਉਪਰਾਲੇ ਕਰਨੇ ਚਾਹੀਦੇ ਇਦਾਂ ਦੇ।
ਬਿਲਕੁਲ ਜੀ, ਚਲੋ ਜਿੰਨਾ ਦਾ ਜਿੰਨਾ ਕੋਲ ਸੋਰਸ ਹੈ, ਚਲੋ ਆਮ ਔਖਾ ਹੋ ਜਾਂਦਾ ਕਈ ਵਾਰੀ, ਕਿਉਂਕਿ ਹੁਣ ਇਹ ਤਾਂ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਣਾ ਹੈ। ਤੇ ਚਲੋ ਜਿਹੜਾ ਵੀ ਕਰ ਸਕਦਾ ਉਹਨੂੰ ਕਰਨਾ ਚਾਹੀਦਾ ਜੀ, ਜਿੰਨਾ ਕੁ ਜੋਗਾ ਹੈਗਾ। ਜੋ ਵੀ ਮੰਨ ਲਓ ਬੰਦਾ ਕੋਸ਼ਿਸ਼ ਤਾਂ ਕਰੇ, ਕਰ ਸਕਦਾ, ਹਰ ਇੱਕ ਨੂੰ ਕਰ ਸਕਦਾ। ਬੰਦਾ ਚੰਗੀ ਸੋਚ ਲੈ ਕੇ ਚੱਲੇ। ਅਸੀਂ ਇੱਕ ਚੰਗੀ ਸੋਚ ਲੈ ਕੇ ਚੱਲੇ ਹਾਂ ਆਨੰਦਗੜ੍ਹ ਪਿੰਡ ਨੂੰ ਵਧੀਆ ਬਣਾਉਣ ਵਾਸਤੇ, ਅੱਗੇ ਅੱਗੇ ਲਿਜਾਣ ਵਾਸਤੇ, ਕਿਉਂਕਿ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਤੇ ਸਾਰਾ ਸਾਰਾ ਸਾਡਾ ਪਰਿਵਾਰ ਇਸ ਵਿੱਚ ਲੱਗਿਆ ਹੋਇਆ। ਤੇ ਪਿੱਛੇ ਤੋਂ ਸਾਡੇ ਚਲੋ ਬਜ਼ੁਰਗਾਂ ਦੀਆਂ ਸੋਚਾਂ ਸੀ, ਅਸੀਂ ਚੱਲ ਲੱਗੇ ਹੋਏ ਹਾਂ। ਚੱਲ ਚੰਗੀ ਨੀਤ ਨਾਲ ਅਸੀਂ ਇੱਕ ਸੇਵਾ ਦਾ ਉਪਰਾਲਾ ਵਿੱਢਿਆ ਤੇ ਕੋਸ਼ਿਸ਼ ਹੈ ਵੀ ਆਨੰਦਗੜ੍ਹ ਪਿੰਡ ਅਸੀਂ ਕੈਂਸਰ ਮੁਕਤ ਕਰੀਏ ਜੀ।
ਸਰੀਨਾ, ਵਰਲਡ ਕੈਂਸਰ ਕੇਅਰ ਦੀ ਬੜੀ ਸੇਵਾ ਹੈ ਸਾਡੇ ਪਿੰਡ ਦੇ ਵਿੱਚ। ਇੱਥੇ ਅਸੀਂ ਅਸੀਂ ਮੈਂ ਤਾਂ ਪੈਂਤੀ ਸਾਲ ਬਾਅਦ ਇੱਥੇ ਆਈ ਹਾਂ। ਇਹ ਮੇਰੇ ਦਾਦੇ ਦੀ ਪਿੰਡ ਹੈ, ਮੇਰੇ ਅ, ਗ- ਸਰਦਾਰ ਗੰਡਾ ਸਿੰਘ ਚੌਹਾਨ, ਤੇ ਇੱਥੇ ਪੈਂਤੀ ਸਾਲ ਬਾਅਦ ਮੈਂ ਆਈ ਹਾਂ ਤੇ ਆਪਣੇ ਬੱਚਿਆਂ ਨੂੰ ਪਹਿਲੀ ਵਾਰ ਲੈ ਕੇ ਆਈ ਹਾਂ। ਇੱਥੇ ਅਸੀਂ ਸੋਚਿਆ ਸੀ ਆਉਣ ਦਾ, ਪਰ ਇਹ ਇਹੀ ਸੋਚਿਆ ਸੀ ਵੀ ਸੇਵਾ ਵੀ ਕਰ ਲਈਏ। ਤੇ ਵਰਲਡ ਕੈਂਸਰ ਕੇਅਰ ਦਾ ਜਿਹੜਾ ਕੈਂਪ ਲੱਗਿਆ, ਇਹ ਹਰੇਕ ਤਰ੍ਹਾਂ ਦੀ ਕੈਂਸਰ ਦੀ ਬਿਮਾਰੀ ਬਾਰੇ ਜਾਗਰੂਕ ਕਰਦੇ ਆ ਲੋਕਾਂ ਨੂੰ ਤੇ ਟੈਸਟਿੰਗ ਵੀ ਕਰਦੇ ਆ, ਤੇ ਇਹ ਬਹੁਤ ਵੱਡਾ ਉਪਰਾਲਾ ਹੈ।
ਸੀ। ਮੇਰਾ ਨਾਮ ਇਕਬਾਲ ਸਿੰਘ ਚੌਹਾਨ ਹੈ। ਮੇਰੇ ਫਾਦਰ ਗੰਡਾ ਸਿੰਘ ਚੌਹਾਨ, ਉਹਨਾਂ ਦੇ ਫਾਦਰ ਸਰਨਾ ਸਿੰਘ ਤੇ ਧੰਨ ਕੌਰ, ਉਹਨਾਂ ਦੀ ਮਿਹਨਤ ਨਾਲ ਮੈਨੂੰ ਮੌਕਾ ਮਿਲਿਆ ਬਾਹਰ ਜਾਣ ਦਾ ਤੇ ਉੱਥੇ ਮੈਨੂੰ ਇਸ ਚੀਜ਼ ਦੀ ਅਵੇਅਰਨੈਸ ਹੋਈ ਕਿ ਮਾਨਸਾ ਤੇ ਸਾਰੇ ਡਿਸਟ੍ਰਿਕਟ ਦੇ ਵਿੱਚ ਬਹੁਤ ਜ਼ਿਆਦਾ ਕੈਂਸਰ ਹੈ। ਇਹ ਕੈਂਸਰ ਨੂੰ ਚੈੱਕ ਕਰਾਉਣ ਵਾਸਤੇ ਅਸੀਂ ਹੁਣ ਕੈਂਪ ਦੀ ਬੁਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਸਨ ਇਨ ਲਾ, ਮੇਰੀ ਬੇਟੀ, ਮੇਰੀ ਵਾਈਫ, ਅਸੀਂ ਵਾਪਸ ਇੱਥੇ ਇਸੇ ਕਰਕੇ ਆਏ ਹਾਂ ਕਿ ਲੋਕਾਂ ਦੀ ਮਦਦ ਨਾਲ, ਖਾਸ ਤੌਰ ਤੇ ਸਾਡੇ ਸਰਪੰਚ ਸਾਹਿਬ ਤੇ ਬਾਕੀ ਗੁਰਦੁਆਰੇ ਦੀ ਕਮੇਟੀ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਰਾ ਕੁਛ ਇਹਨਾਂ ਨੇ ਅਰੇਂਜ ਕੀਤਾ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਟੈਸਟ ਹੋ ਗਿਆ ਔਰ ਜਿਹੜੀ ਕੈਂਸਰ ਹੈ ਉਸ ਦਾ ਇਲਾਜ ਕਰਾਉਣ ਦਾ ਵੀ ਇਹਨਾਂ ਕਿਸ ਤਰੀਕੇ ਨਾਲ ਸਹੂਲਤਾਂ ਮਿਲ ਸਕਦੀਆਂ ਹਨ, ਉਹ ਸਭ ਦਾ ਉਪਰਾਲਾ ਕੀਤਾ।
ਸਾਡੇ ਪਿੰਡ ਦੇ ਐਨ ਆਰ ਆਈ ਪਰਿਵਾਰਾਂ ਦਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ ਆਹ, ਜਿਹੜਾ ਮਤਲਬ ਕਿ ਲੋਕਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਵੀ ਪਹਿਲਾਂ ਤੋਂ ਜੇ ਕਿਸੇ ਨੂੰ ਕੋਈ ਕੰਡੀਸ਼ਨ ਦਹਾ ਦਿਖਾਈ ਦਿੰਦੀ ਹੈ, ਦ- ਮਤਲਬ ਕਿ ਉਹਦਾ ਅੱਗੇ ਜਾ ਕੇ ਇਲਾਜ ਕਰਾਇਆ ਜਾ ਸਕੇ, ਕਿਉਂਕਿ ਪਿੰਡਾਂ ਦੇ ਵਿੱਚ ਅਵੇਅਰਨੈਸ ਕਮ ਅਵੇਅਰਨੈਸ ਦੀ ਕਮੀ ਹੋਣ ਕਰਕੇ ਜਦੋਂ ਬੰਦੇ ਨੂੰ, ਕਿਸੇ ਨੂੰ ਵੀ ਵਿਅਕਤੀ ਨੂੰ ਕੈਂਸਰ ਦੀ ਤੀਜੀ ਜਾਂ ਚੌਥੀ ਸਟੇਜ 'ਤੇ ਜਾ ਕੇ ਪਤਾ ਲੱਗਦਾ ਸੀ, ਜਦੋਂ ਕਿ ਉੱਥੇ ਇਲਾਜ ਕਰਾਉਣਾ ਪੋਸੀਬਲ ਹੁੰਦਾ ਨਹੀਂ ਸੀ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਾਡੇ ਪਿੰਡ ਦੇ ਐਨ ਆਰ ਆਈ ਪਰਿਵਾਰਾਂ ਦਾ, ਸਮੂਹ ਪੰਚਾਇਤ ਦਾ, ਪਿੰਡ ਦੇ ਨਗਰ ਨਿਵਾਸੀਆਂ ਦਾ, ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਇੱਥੇ ਸਾਰਾ ਪ੍ਰਬੰਧ ਕਰਵਾਇਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੋਰ ਪਿੰਡਾਂ ਨੂੰ ਕੀ ਸੁਨੇਹਾ ਦਵੋਗੇ ਜਿਵੇਂ ਇਸ ਤਰੀਕੇ ਦੇ ਕੈਂਪ ਲਗਵਾਉਣ ਦੇ ਲਈ?
ਬਸ ਅਸੀਂ ਤਾਂ ਆਹੀ ਸੁਨੇਹਾ ਦਵਾਉਣਾ ਚਾਹੁੰਦੇ ਹਾਂ ਜੀ ਵੀ ਹੋਰ ਚੀਜ਼ਾਂ ਨੂੰ ਮਤਲਬ ਕਿ ਛੱਡ ਕੇ ਆਹ ਚੀਜ਼ਾਂ ਦੇ ਜ਼ਿਆਦਾ ਤੋਂ ਜ਼ਿਆਦਾ ਕੈਂਪ ਲਵਾਏ ਜਾਣ, ਤਾਂ ਜੋ ਲੋਕਾਂ ਦੀ ਜ਼ਿੰਦਗੀ, ਮਤਲਬ ਕਿ ਅਨਮੋਲ ਜ਼ਿੰਦਗੀ ਹੈ, ਜਿਹਦੇ ਵਿੱਚ ਕੈਂਸਰਾਂ ਬਾਰੇ ਪਹਿਲਾਂ ਪਤਾ ਲੱਗ ਜੇ, ਫਿਰ ਅਗਲਾ ਆਪਦਾ ਪ੍ਰੋਪਰ ਉਹਦਾ ਇਲਾਜ ਕਰਾ ਸਕਦਾ।